ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਾਡੇ ਇਸ ਚੈਨਲ ਤੇ ਜਦੋਂ ਅਸੀਂ ਪੋਲੀਟੀਕਲ ਐਨਾਲਿਸਿਸ ਕਰਨ ਦਾ ਯਤਨ ਕਰਦੇ ਹਾਂ ਤੇ ਵੱਖ-ਵੱਖ ਆਗੂਆਂ ਵੱਲੋਂ ਸਮੇਂ-ਸਮੇਂ ਤੇ ਨਿਭਾਈ ਜਾ ਰਹੀ ਭੂਮਿਕਾ ਤੇ ਸਮੇਂ-ਸਮੇਂ ਤੇ ਉਹਨਾਂ ਦਾ ਰੋਲ ਹੈ ਜਿਹੜਾ ਉਹ ਸਾਹਮਣੇ ਲਿਆਉਣ ਦਾ ਯਤਨ ਕੀਤਾ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਚਰਚਾ ਇਸ ਵੇਲੇ ਸਭ ਤੋਂ ਵੱਧ ਹੋ ਰਹੀ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਵੱਖ-ਵੱਖ ਮੰਤਰੀਆਂ, ਐਮਐਲਏਜ਼ ਦੇ ਖਿਲਾਫ ਜੇ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੋਈ ਸਭ ਤੋਂ ਵੱਧ ਟਿੱਪਣੀਆਂ ਕਰਦਾ ਹੈ ਤੇ ਉਹ ਬਿਕਰਮ ਸਿੰਘ ਮਜੀਠੀਆ ਨੇ। ਗੱਲ ਇਹ ਨਹੀਂ ਕਿ ਉਹਨਾਂ ਦਾ ਇਸ ਮੁਹਾਜ਼ ਤੇ ਲੜਨ ਦਾ ਢੰਗ, ਲੜਨ ਦੀ ਦਲੀਲ ਹੈ ਜਿਹੜੀ ਉਹ ਕੀ ਹੈ, ਗੱਲ ਇਹ ਨਹੀਂ। ਗੱਲ ਇਹ ਹੈ ਕਿ ਜਿਸ ਬਿਕਰਮ ਸਿੰਘ ਮਜੀਠੀਆ ਦੀ ਲੜਾਈ ਪੰਜਾਬ ਸਰਕਾਰ ਨਾਲ ਸਭ ਤੋਂ ਵੱਧ ਹੈ ਤੇ ਪੰਜਾਬ ਸਰਕਾਰ ਦੇ ਸਭ ਤੋਂ ਵੱਧ ਨਿਸ਼ਾਨੇ ਤੇ ਬਿਕਰਮ ਸਿੰਘ ਮਜੀਠੀਆ ਨੇ, ਤੇ ਐਸੇ ਹਾਲਾਤਾਂ ਵਿੱਚ ਵੀ ਇਸ ਹੱਦ ਤੱਕ ਬੋਲ ਜਾਣਾ ਤੇ ਆਪਣੀ ਪਾਰਟੀ ਵਿੱਚ ਵੀ ਤੇ ਸਰਕਾਰ ਦੇ ਖਿਲਾਫ ਵੀ, ਇਹ ਕੋਈ ਅੱਜ ਦੇ ਟਾਈਮ ਵਿੱਚ ਛੋਟੀ ਗੱਲ ਨਹੀਂ। ਦੋ ਤਰ੍ਹਾਂ ਦੀਆਂ ਗੱਲਾਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਵਿੱਚ ਸਭ ਤੋਂ ਵੱਧ ਵੇਖਣ ਨੂੰ ਮਿਲ ਰਹੀਆਂ ਨੇ। ਇੱਕ ਗੱਲ ਕਿ ਕੁਝ ਆਗੂ, ਜਿਨ੍ਹਾਂ ਵਿੱਚ ਖਾਸ ਤੌਰ ਤੇ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਸਿੰਘ ਗਰੇਵਾਲ, ਵਿਰਸਾ ਸਿੰਘ ਵਲਟੋਹਾ ਆਦਿ, ਅਰਸ਼ਦੀਪ ਸਿੰਘ ਕਲੇਰ ਆਦਿ ਆਗੂ ਨੇ ਜਿਹੜੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਚੁਣੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਇੱਕ ਤਰ੍ਹਾਂ ਨਾਲ ਖੜ੍ਹੇ ਨਜ਼ਰ ਆਉਂਦੇ ਨੇ। ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਜਿਹੜੇ ਰਿਸ਼ਤੇ ਨੇ, ਉਹ ਰਿਸ਼ਤਿਆਂ ਨੂੰ ਵੀ ਨਿਭਾ ਰਹੇ ਨੇ ਤੇ ਪਾਰਟੀ ਦੇ ਵਿੱਚ ਆਪਣੇ ਆਪ ਨੂੰ ਬੇਗਾਨਾ ਵੀ ਮਹਿਸੂਸ ਕਰਦੇ ਨੇ ਤੇ ਆਪਣੀ ਗੱਲ ਧੜੱਲੇ ਨਾਲ ਕਹਿਣ ਦੀ ਜੁਰਤ ਵੀ ਰੱਖ ਸਕਦੇ ਨੇ। ਇਜਲਾਸ ਹੋਇਆ ਡੈਲੀਗੇਟਾਂ ਦਾ, ਤੇਜਾ ਸਿੰਘ ਸਮੁੰਦਰੀ ਹਾਲ ਦੀ ਥਾਂ ਹੈ। ਉਸ ਹਾਲ ਦੇ ਵਿੱਚ ਸਭ ਤੋਂ ਵੱਧ ਚਰਚਾ ਬਿਕਰਮ ਸਿੰਘ ਮਜੀਠੀਆ ਦੇ ਭਾਸ਼ਣ ਦੀ ਹੋਈ। ਜਦੋਂ ਬਿਕਰਮ ਸਿੰਘ ਮਜੀਠੀਆ ਆਪਣੀ ਹੀ ਪਾਰਟੀ ਦੇ ਆਗੂਆਂ ਦੇ ਕੋਲ ਖਲੋ ਕੇ ਇਹ ਗੱਲ ਕਹਿੰਦੇ ਨੇ ਕਿ ਜਰਾ ਭੂੰਦੜ ਸਾਹਿਬ, ਮੈਨੂੰ ਦੱਸਿਓ ਕਿ ਪਿੱਠ 'ਚ ਛੁਰਾ ਕਿਵੇਂ ਵੱਜਿਆ ਸੀ, ਕਿਹਨੇ ਮਾਰਿਆ ਸੀ, ਤੁਸੀਂ ਬੜੀ ਚਰਚਾ ਕਰਵਾਈ ਆ ਤੇ ਇਹ ਸਾਰਾ ਕੁਝ ਕੀ ਸੀ? ਵੱਡੀ ਗੱਲ ਹੈ। ਇੱਕ ਪਾਸੇ ਇਹ ਵੀ ਕਹਿੰਦੇ ਨੇ ਕਿ ਮੇਰੀ ਭੈਣ ਹਰਸਿਮਰਤ ਕੌਰ ਬਾਦਲ ਇਕੱਲੀ ਲੋਕ ਸਭਾ ਦੇ ਵਿੱਚ, ਕਿਉਂਕਿ ਇੱਕ ਗੱਲ ਕਹਿਣ ਦਾ ਢੰਗ ਤੇ ਨਜ਼ਰੀਆ, ਜਿਸ ਤਰ੍ਹਾਂ ਦੇਸ਼ ਦੇ ਕਾਮਨ ਸੈਂਸ ਲੈ ਕੇ ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਗਰਜੀ ਹੈ, ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਉਸਨੇ ਭਾਸ਼ਣ ਕੀਤਾ ਹੈ, ਮੇਰੀ ਭੈਣ ਨਾਲ ਗੱਲ ਤਾਂ ਭਾਵੇਂ ਘੱਟ ਹੀ ਹੁੰਦੀ ਹੈ, ਆਪਣਾ ਦਰਦ ਇੱਥੇ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਉਹ ਦੱਸ ਗਏ, ਕਹਿ ਗਏ।
ਕਿ ਮੇਰੀ ਗੱਲ ਘੱਟ ਹੁੰਦੀ ਹੈ, ਕਿਉਂਕਿ ਪਿਛਲੇ ਦਿਨੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਥਕ ਫੈਸਲਿਆਂ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਨਾ ਕਰਨ ਦੀ, ਜਦੋਂ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਬਦਲਿਆ ਸੀ, ਤੇ ਬਿਕਰਮ ਸਿੰਘ ਮਜੀਠੀਆ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਅਪੀਲ ਕੀਤੀ ਸੀ ਆਗੂਆਂ ਨੂੰ ਕਿ ਐਸਾ ਨਾ ਕੀਤਾ ਜਾਵੇ, ਸ਼੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਨਾ ਕੀਤੀ ਜਾਵੇ। ਤੇ ਉਸ ਵੇਲੇ ਤੋਂ ਲੈ ਕੇ ਅਜਿਹਾ ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਇਸ ਬਿਆਨ ਨਾਲ ਉਹਨਾਂ ਦਾ ਦਰਦ ਆ ਜਿਹੜਾ ਪਰਿਵਾਰਕ, ਕਹਿੰਦੇ ਮੇਰੀ ਭੈਣ ਨਾਲ ਮੇਰੀ ਗੱਲ ਤਾਂ ਹੁੰਦੀ ਨਹੀਂ, ਤੇ ਇਹ ਸਾਹਮਣੇ ਆਇਆ ਕਿ ਲੰਮੇ ਸਮੇਂ ਤੋਂ ਸ਼ਾਇਦ ਪਰਿਵਾਰਕ ਤੌਰ ਤੇ ਕੋਈ ਗੱਲ ਨਾ ਹੋਈ ਹੋਵੇ। ਹੁਣ ਜਦੋਂ ਦਲਜੀਤ ਸਿੰਘ ਚੀਮਾ ਨੂੰ ਬਿਕਰਮ ਸਿੰਘ ਮਜੀਠੀਆ ਸਿੱਧਾ ਕਹਿੰਦੇ ਨੇ ਕਿ ਚੀਮਾ ਸਾਹਿਬ, ਤੁਸੀਂ ਤਾਂ ਮਾਈਕ ਛੱਡਦੇ ਨਹੀਂ, ਮੈਨੂੰ ਬੋਲ ਲੈਣ ਦਿਓ ਮੈਨੂੰ, ਜਿਸ ਤਰ੍ਹਾਂ ਉਹਨਾਂ ਜੁਰਤ ਨਾਲ ਗੱਲ ਆਖੀ, ਜੇ ਪਰਮਜੀਤ ਸਿੰਘ ਸਰਨਾ ਨੇ ਕੁਝ ਬੋਲਣਾ ਹੈ, ਉਹਨਾਂ ਸਮਾਂ ਮੰਗਦੇ ਰਹਿੰਦੇ ਨੇ। ਮਜੀਠੀਆ ਇਹ ਗੱਲ ਭਰੀ ਸਭਾ ਦੇ ਵਿੱਚ ਕਹਿੰਦੇ ਨੇ, ਪਰਮਜੀਤ ਸਿੰਘ ਸਰਨਾ ਦਾ ਬਹਾਨਾ ਹੈ, ਪਿੱਛੇ ਤਾਂ ਕੋਈ ਹੋਰ ਹੈ। ਮਤਲਬ ਪਿੱਛੇ ਦਾ ਮਤਲਬ, ਜਦੋਂ ਦਲਜੀਤ ਸਿੰਘ ਚੀਮਾ ਦੀ ਫੇਸ ਰੀਡਿੰਗ ਅਸੀਂ ਪੜ੍ਹ ਰਹੇ ਸੀ, ਫੇਸ ਨੂੰ ਦੇਖ ਰਹੇ ਸੀ, ਫੇਸ ਨੂੰ ਵਾਚ ਕਰ ਰਹੇ ਸੀ, ਤਾਂ ਲੱਗਦਾ ਸੀ ਕਿ ਦਲਜੀਤ ਸਿੰਘ ਚੀਮਾ ਇਸ ਗੱਲੋਂ ਘਬਰਾਏ ਹੋਏ ਸੀ ਕਿ ਬਿਕਰਮ ਸਿੰਘ ਮਜੀਠੀਆ ਆਖਰ ਭਰੀ ਸਭਾ ਦੇ ਵਿੱਚ ਕੀ ਬੋਲ ਰਹੇ ਨੇ ਤੇ ਇਸ ਤੋਂ ਜ਼ਿਆਦਾ ਨਾ ਬੋਲ ਜਾਣ। ਤੇ ਉਹਨਾਂ ਖੁੱਲ੍ਹ ਕੇ ਜਿਸ ਧੜੱਲੇ ਨਾਲ ਆਪਣੀ ਪਾਰਟੀ ਦੇ ਵਿੱਚ ਰਹਿ ਕੇ ਆਪਣੀ ਗੱਲ ਕੀਤੀ, ਉਹ ਵਾਕਈ ਕਾਬਲੇ ਗੌਰ, ਉਹ ਵਾਕਈ ਧਿਆਨ ਖਿੱਚਣ ਵਾਲੀ, ਉਹ ਵਾਕਈ ਜੁਰਤ ਭਰੀ ਸੀ। ਇੱਕ ਪਾਸੇ ਸਰਕਾਰ ਦੇ ਖਿਲਾਫ ਲੜਦੇ ਨੇ, ਇੱਕ ਪਾਸੇ ਆਪਣੀ ਪਾਰਟੀ ਦੇ ਖਿਲਾਫ ਲੜਦੇ ਨੇ। ਆਹ ਦੋ ਗੱਲਾਂ ਇੱਥੋਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ ਤੇ ਜੈਕਾਰੇ ਵੀ ਬਿਕਰਮ ਸਿੰਘ ਮਜੀਠੀਆ ਦੇ ਭਾਸ਼ਣ ਦੌਰਾਨ ਬਹੁਤ ਵੱਜੇ ਨੇ। ਤੇ ਅਸੀਂ ਉਦੋਂ ਬਿਲਕੁਲ ਨਿਰਪੱਖਤਾ ਨਾਲ ਇਹਨੂੰ ਵਾਚਣ ਦਾ ਯਤਨ ਕਰਦੇ ਹਾਂ ਕਿ ਜਦੋਂ ਦਰਦ ਉਛਲਦਾ ਹੈ। ਬਿਕਰਮ ਸਿੰਘ ਮਜੀਠੀਆ ਕਿਹਾ ਸੀ ਕਿ ਜਦੋਂ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਹੋਈ ਸੀ, ਕਿਹਨੇ ਕਹਾਈ ਸੀ, ਮੈਨੂੰ ਉਹ ਦੋ ਬੰਦਿਆਂ ਦਾ ਪਤਾ ਹੈ। ਉਹ ਬੰਦੇ ਚੀਮਾ ਸਾਹਿਬ ਤੁਸੀਂ ਦੱਸ ਦਿਓ, ਜੇ ਨਹੀਂ ਦੱਸੋਗੇ ਤਾਂ ਪਤਾ ਤਾਂ ਮੈਂ ਆਪਣੇ ਆਪ ਕਰਿਆ ਹੀ ਹੋਇਆ, ਪਤਾ ਤਾਂ ਮੈਂ ਆਪਣੇ ਆਪ ਕਰ ਹੀ ਲੈਣਾ, ਕਿਉਂਕਿ ਮੈਂ ਤੇ ਪੰਜਾਬ ਸਰਕਾਰ ਦੀਆਂ ਅੰਦਰਲੀਆਂ ਗੱਲਾਂ ਦਾ ਪਤਾ ਕਰ ਲੈਂਦਾ। ਸੋ ਐਸੀ ਗੱਲ ਭਰੀ ਸਭਾ ਦੇ ਵਿੱਚ ਕਹਿਣ ਦਾ ਬਿਕਰਮ ਸਿੰਘ ਮਜੀਠੀਆ ਬਹੁਤ ਚਰਚਾ ਦੇ ਵਿੱਚ। ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਕਹੀ ਸੀ, ਇਹਦੇ ਪਿੱਛੇ ਦੇਖੋ ਤੁਸੀਂ ਬਹੁਤ ਵੱਡੀ ਕਹਾਣੀ ਹੈ ਜਿਹੜੀ। ਬਿਕਰਮ ਸਿੰਘ ਮਜੀਠੀਆ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਨੇ ਤੇ ਜੇ ਪਿੱਠ ਵਿੱਚ ਛੁਰਾ ਮਾਰਨ ਵਾਲੀ ਗੱਲ, ਇਸ ਗੱਲ ਨੂੰ ਵੀ ਅਕਾਲ ਤਖਤ ਸਾਹਿਬ ਦੇ ਹੱਕ ਵਿੱਚ ਖਲੋਣ ਨੂੰ ਵੀ ਜੇ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਕਿਹਾ ਜਾਂਦਾ, ਤਾਂ ਹਾਲਾਤ ਕਿੱਥੇ ਖੜ੍ਹੇ ਨੇ ਤੇ ਕਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਨ ਵਾਸਤੇ ਤੇ ਜਿਸ ਤਰ੍ਹਾਂ ਦਾ ਫੇਸ ਸੀ ਸਰਦਾਰ ਦਲਜੀਤ ਸਿੰਘ ਚੀਮਾ ਦਾ ਉਸ ਵੇਲੇ ਦੇਖਣ ਵਾਲਾ, ਜਿਸ ਤਰ੍ਹਾਂ ਆਨੀ ਬਹਾਨੀ ਕਦੇ ਮਤਾ ਪੜ੍ਹਨ ਨੂੰ ਕਹਿੰਦੇ, ਜਿਸ ਤਰ੍ਹਾਂ ਆਨੀ ਬਹਾਨੀ ਕਦੇ ਮਾਈਕ ਲੈਣ ਨੂੰ ਕਹਿੰਦੇ, ਜਿਸ ਤਰ੍ਹਾਂ ਆਨੀ ਬਹਾਨੀ ਕਦੇ ਸਰਨੇ ਦੀ ਗੱਲ ਕਰਦੇ ਨੇ, ਤੇ ਬਿਕਰਮ ਸਿੰਘ ਮਜੀਠੀਆ ਨੇ ਜਿਵੇਂ ਇੱਕ ਤਰ੍ਹਾਂ ਨਾਲ ਝਾੜ ਪਾਈ ਸਰਦਾਰ ਦਲਜੀਤ ਸਿੰਘ ਚੀਮਾ ਨੂੰ, ਜਾਂ ਵਿੰਗੇ ਟੇਢੇ ਢੰਗ ਨਾਲ ਅੰਦਰਲੇ ਤਰੀਕੇ ਨਾਲ ਬਾਕੀਆਂ ਨੂੰ, ਤਾਂ ਉਹ ਆਪਣੇ ਆਪ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇ ਇਸ ਵੇਲੇ ਸਭ ਤੋਂ ਵੱਧ ਜੁਰਤ ਜੇ ਕਿਸੇ ਆਗੂ ਦੀ ਹੈ ਤੇ ਉਹ ਬਿਕਰਮ ਸਿੰਘ ਮਜੀਠੀਆ। ਐਸਾ ਨਹੀਂ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਬੁਲਾਰੇ ਹਾਂ, ਉਹਨਾਂ ਦੇ ਖਿਲਾਫ ਕਥਿਤ ਤੌਰ ਤੇ ਬਹੁਤ ਸਾਰੇ ਕੇਸ ਪੈਂਡਿੰਗ ਨੇ, ਬਹੁਤ ਸਾਰੀਆਂ ਪੜਤਾਲਾਂ, ਸਰਕਾਰ ਸਿੱਟਾਂ ਬਦਲਦੀ ਰਹਿੰਦੀ ਹੈ। ਸਰਕਾਰ ਨੇ ਆਪਣਾ ਕੰਮ ਕਰਨਾ ਹੈ ਤੇ ਜੇ ਉਹਨਾਂ ਵਿੱਚ ਕੋਈ ਕਾਨੂੰਨੀ ਤੌਰ ਤੇ ਉਹ ਕਿਤੇ ਦੋਸ਼ੀ ਪਾਏ ਜਾਂਦੇ ਨੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ ਤੇ ਸਰਕਾਰ ਕਰ ਸਕਦੀ ਹੈ। ਇਹ ਸਰਕਾਰਾਂ ਦੀਆਂ ਗੱਲਾਂ ਨੇ, ਪਰੰਤੂ ਗੱਲ ਇਸ ਵੇਲੇ ਜੁਰਤ ਦੀ ਹੈ ਤੇ ਜਿਸ ਜੁਰਤ ਨਾਲ ਇਜਲਾਸ ਵਿੱਚ ਤੇ ਜਿਸ ਜੁਰਤ ਨਾਲ ਪਹਿਲਾਂ ਬਿਕਰਮ ਸਿੰਘ ਮਜੀਠੀਆ ਆਪਣੀ ਪਾਰਟੀ ਦੇ ਵਿੱਚ ਆਪਣਾ, ਜਿਸ ਤਰ੍ਹਾਂ ਚਰਚਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਰਸਿਮਰਤ ਕੌਰ ਬਾਦਲ, ਬਿਕਰਮ ਸਿੰਘ ਮਜੀਠੀਆ ਜਾਂ ਸੁਖਬੀਰ ਸਿੰਘ ਬਾਦਲ ਵਿੱਚੋਂ ਕੋਈ ਬਣੇਗਾ, ਭਾਵੇਂ ਇਹ ਸਾਰੀਆਂ ਚਰਚਾਵਾਂ ਦਾ ਅੰਤ ਹੋਇਆ, ਪਰੰਤੂ ਬਿਕਰਮ ਸਿੰਘ ਮਜੀਠੀਆ ਆਪਣੀ ਛਾਪ ਆ ਜਿਹੜੀ, ਆਪਣੀ ਯੋਗਤਾ ਦੀ ਛਾਪ ਆ ਜਿਹੜੀ, ਉਹ ਬਿਲਕੁਲ ਇਜਲਾਸ ਦੇ ਵਿੱਚ ਛੱਡ ਕੇ ਗਏ ਨੇ। ਤੇ ਇਸ ਵੇਲੇ ਸਭ ਤੋਂ ਵੱਧ ਚਰਚਾ ਹੈ ਜਿਹੜੀ ਉਹ ਬਿਕਰਮ ਸਿੰਘ ਮਜੀਠੀਆ। ਇਹਦਾ ਆਉਣ ਵਾਲੇ ਦਿਨਾਂ ਵਿੱਚ ਸਿੱਟਾ ਕੀ ਨਿਕਲਦਾ ਹੈ? ਕਿਤੇ ਖਮਿਆਜਾ ਤਾਂ ਨਹੀਂ ਭੁਗਤਣਾ ਪੈਂਦਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਇੱਕ ਇੱਕ ਕਰਕੇ ਕੁਆਲਿਟੀ ਵਾਲੇ ਆਗੂ ਨੇ ਜਿਹੜੇ ਲਗਭਗ ਬਾਹਰ ਹੋ ਚੁੱਕੇ ਨੇ। ਬਹੁਤ ਕੁਝ ਲੰਮੇ ਸਮੇਂ ਤੋਂ ਵਾਪਰਦਾ ਹੈ, ਪਰੰਤੂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਆ ਕੇ ਗੱਲ ਅਟਕੀ ਸੀ ਤੇ ਪ੍ਰਧਾਨਗੀ ਤੇ ਆ ਕੇ ਗੱਲ ਆ ਜਿਹੜੀ ਉਹ ਕੱਲ੍ਹ ਇੱਕ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੈ, ਧੜਿਆਂ ਵਿੱਚ ਵੰਡੀ ਗਈ ਹੈ। ਪੰਜ ਮੈਂਬਰੀ ਕਮੇਟੀ 2 ਦਸੰਬਰ ਦੇ ਫੈਸਲੇ ਮੁਤਾਬਕ ਭਰਤੀ ਕਰ ਰਹੀ ਹੈ। ਪਰ ਇਸ ਸਾਰੇ ਵਰਤਾਰੇ ਦੇ ਵਿੱਚ ਜੇ ਕਿਸੇ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨੇ ਆਪਣੇ ਆਪ ਨੂੰ ਖੜ੍ਹਾ ਰੱਖਿਆ, ਉਹ ਬਿਕਰਮ ਸਿੰਘ ਮਜੀਠੀਆ ਨੇ ਤੇ ਬਿਕਰਮ ਸਿੰਘ ਮਜੀਠੀਆ ਦੀ ਚਰਚਾ ਇਸ ਵੇਲੇ ਸਭ ਤੋਂ ਵੱਧ ਹੋ ਰਹੀ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।